ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਸ਼ ਵਿੱਚ ਜਿਸ ਤਰੀਕੇ ਦੇ ਬਦਲਾਵ ਲੈ ਕੇ ਆ ਰਹੀ ਹੈ ਉਹ ਦੇਸ਼ ਵਿਰੋਧੀ ਬਦਲਾਵ ਹੈ ਉਹ ਸਮਾਜ ਵਿਰੋਧੀ ਬਦਲਾਵ ਹੈ ਉਹ ਬਦਲਾਵ ਇਸ ਤਰੀਕੇ ਦੇ ਲੈ ਕੇ ਆ ਰਿਹਾ ਹੈ ਕਿ ਜਿਹਦਾ ਫਾਇਦਾ ਦੋ ਵੱਡੇ ਘਰਾਣਿਆਂ ਨੂੰ ਹੋਵੇ ਇਹ ਥੱਲੇ ਮੁਲਕ ਪਛਕ ਡੁੱਬ ਜਾਏ ਅੱਜ ਮਨਰੇਗਾ ਦੇ ਉੱਪਰ ਅਸੀਂ ਗੱਲ ਕਰਨ ਵਾਸਤੇ ਆਏ ਆਂ ਔਰ ਮਨਰੇਗਾ ਇਹ ਦੇਸ਼ ਦੇ ਮਜ਼ਦੂਰਾਂ ਦੀ ਗਰੀਬਾਂ ਦੀ ਲਾਈਫਲਾਈਨ ਹੈ ਔਰ ਇਸ ਮਨਰੇਗਾ ਨੂੰ ਲਿਆਉਣ ਵਾਸਤੇ ਜਿਹੜੀ ਕਾਂਗਰਸ ਪਾਰਟੀ ਦੀ ਸੋਚ ਸੀ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ ਡਾਕਟਰ ਮਨਮੋਨ ਸਿੰਘ ਦੀ ਉਹਨਾਂ ਨੇ ਜਦੋਂ ਇਹ ਮਹਿਸੂਸ ਕੀਤਾ ਕਿ ਪਿੰਡਾਂ ਦੇ ਵਿੱਚ ਪਲਾਨ ਹੋ ਰਿਹਾ ਹੈ ਬਾਹਰ ਦੀਆਂ ਸਟੇਟਾਂ ਦੇ ਲੋਕ ਆਪਣੇ ਘਰ-ਬਾਰ ਛੱਡ ਕੇ ਕਾਰੋਬਾਰ ਦੀ ਕੰਮ ਦੀ ਮਜ਼ਦੂਰੀ ਦੀ ਤਲਾਸ਼ ਦੇ ਵਿੱਚ ਭੱਜ ਨੱਟ ਕਰ ਰਹੇ ਹੈ ਉਸ ਵਕਤ ਡਾਕਟਰ ਮਨਮੋਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਇਹ ਫੈਸਲਾ ਕਰਕੇ ਇਹ ਅਜਾਈ ਸਕੀਮ ਲੈ ਕੇ ਆਏ ਜਿਦੇ ਨਾਲ ਘਰ ਬੈਠਿਆਂ ਸੋ ਦੰਦਾ ਗਰੰਟੀ ਰੁਜ਼ਗਾਰ ਹਰ ਸ਼ਖ ਨੂੰ ਮਿਲਿਆ ਔਰ ਹਰ ਆਦਮੀ ਆਪਣੇ ਪਰਿਵਾਰ ਚ ਬੈਠ ਕੇ ਇਹ ਰੋਟੀ ਰੋਜੀ ਦਾ ਗੁਜ਼ਾਰਾ ਕਰ ਰਿਹਾ ਸੀ ਅੱਜ ਭਾਰਤੀ ਜਨਤਾ ਪਾਰਟੀ ਦੀ ਮੋਦੀ ਸਰਕਾਰ ਨੇ ਬਈ ਇਸ ਗਰੰਟੀ ਯੋਜਨਾ ਨੂੰ ਤਬਾਹ ਕਰਨ ਵਾਸਤੇ ਇਹਨੂੰ ਖਤਮ ਕਰਨ ਵਾਸਤੇ ਪਹਿਲੇ ਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਨਾਂ ਜਿਹੜਾ ਕਿ ਅਸੀਂ ਸਾਰੇ ਪਿਆਰ ਅਦਬ ਤੇ ਸਤਿਕਾਰ ਦੇ ਨਾਲ ਲੈਂਦੇ ਆ ਉਹ ਸਕੀਮ ਦੇ ਵਿੱਚੋਂ ਇਹ ਖਤਮ ਕੀਤਾ ਉਥੇ ਸਕੀਮ ਦਾ ਪੱਠਾ ਬਠਾਣ ਵਾਸਤੇ ਭਈ ਇਹਨਾਂ ਨੇ ਇਹ ਗੱਲ ਕਹਿਤੀ ਕਿ ਹੁਣ 100% ਭਈ ਇਹ ਕੇਂਦਰ ਦੀ ਸਕੀਮ ਨਹੀਂ ਰਹੇਗੀ ਹੁਣ ਸਟੇਟਾਂ ਜਿਹੜੀਆਂ ਰਾਜੇ ਸਰਕਾਰਾਂ ਇਹਦੇ ਵਿੱਚ 40 ਫੀਸਦੀ ਆਪਣਾ ਹਿੱਸਾ ਪਾਉਣ ਮੈਨੂੰ ਅੱਜ ਵੀ ਯਾਦ ਹੈ ਕਾਂਗਰਸ ਪਾਰਟੀ ਗਰੀਬਾਂ ਵਾਸਤੇ ਇਹ ਵਜੀਫਾ ਸਕੀਮ ਲੈ ਕੇ ਆਈ ਸੀ ਸਕੋਲਰਸ਼ਿਪ ਸਕੀਮ ਦੇ ਨਾਲ ਜਿਹਦੇ 'ਚ 90% ਕੇਂਦਰ ਸਰਕਾਰ ਪੈਸਾ ਪਾਉਂਦੀ ਸੀ 10% ਸਟੇਟ ਪਾਉਂਦੀਆਂ ਸੀ ਤੇ ਉਹਦੇ ਨਾਲ ਕਰੋੜਾਂ ਬੱਚੇ ਪੜ ਗਏ ਔਰ ਅੱਜ ਇਹ ਕਰੋੜਾਂ ਬੱਚੇ ਰੋਬੋਟ ਇਸਲੀ ਹੋ ਗਏ ਉਹ ਸਕੀਮ ਦਾ ਵੀ ਇਹ ਭਾਰਤੀ ਜਨਤਾ ਪਾਰਟੀ ਨੇ ਵੇੜਾ ਘਰ ਕੀਤਾ ਤੇ 40% ਇਸ ਸਕਾਲਰਸ਼ਿਪ ਚ ਸਟੇਟਾਂ ਨੂੰ ਕਿਹਾ ਪੈਸਾ ਪਾਓ ਤੇ ਸਕੀਮ ਉਹ ਬੰਦ ਹੋ ਗਈ ਭਾਈ ਇਹਹੀ ਜਿਹੜੀ ਸਕੀਮ ਅੱਜ ਮਨਰੇਗਾ ਦੀ ਸਕੀਮ ਹੈ ਜਿਦੇ ਚ 90 ਫੀਸਦੀ ਕੇਂਦਰ ਸਰਕਾਰ ਹਿੱਸਾ ਪਾਉਂਦੀ ਤੇ 10% ਜਿਹੜੀਆਂ ਸਟੇਟਾਂ ਹਿੱਸਾ ਪਾਉਂਦੀਆਂ ਅੱਜ ਇਹਨਾਂ ਨੇ ਕਹਿਤਾ 40% ਇਹਦੇ ਵਿੱਚ ਗਰੀਬਾਂ ਦੀ ਮਜ਼ਦੂਰੀ ਵਾਸਤੇ 40% ਹਿੱਸਾ ਭਈ ਪਾਏਗੀ ਸਟੇਟ ਸਰਕਾਰ 10% ਤੇ ਦੇਣ ਲਈ ਪੈਸਾ ਆ ਭਗਵੰਤ ਮਾਨ ਕੋ ਹੈਗਾ ਨਹੀਂ ਹੋ ਤੇ 40% ਕਿੱਥੋਂ ਪਾਉਣਾ ਭਾਈ ਇਹ ਪਿੰਡਾਂ ਦੀ ਰਫਤਾਰ ਪਿੰਡਾਂ ਦੀ ਇਹ ਜਿਹੜੀ ਵਿਕਾਸ ਇਹਨੂੰ ਰੋਕਣ ਦੀ ਸਾਜ਼ਿਸ਼ ਹੈ ਔਰ ਪੰਜਾਬ ਦਾ ਦੁਸ਼ਮਣ ਨੰਬਰ 1 ਅਗਰ ਕੋਈ ਹੈ ਇਹ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਉਹ ਤਰ੍ਹਾਂ ਤਰ੍ਹਾਂ ਦੀਆਂ ਅਜਹੀਆਂ ਸਕੀਮਾਂ ਲੈ ਕੇ ਆਂਦਾ ਹੈ ਕਿ ਜਿਹਦੇ ਨਾਲ ਇਹ ਪੰਜਾਬ ਦਾ ਜਿਹੜਾ ਉਹ ਪੱਠਾ ਬੈਠੇ ਪੰਜਾਬ ਦੇ ਲੋਕ ਦੁਖੀ ਹੋਣ ਪੰਜਾਬ ਦੇ ਲੋਕ ਬੇਕਾਰ ਹੋਣ ਪੰਜਾਬ ਦੇ ਲੋਕ ਰੋਟੀ ਰੋਜੀ ਨਾਲ ਤਰਸਣ ਕਦੀ ਕਿਸਾਨਾਂ ਦੇ ਨਾਂ ਦੇ ਪੰਗਾ ਕਦੀ ਗਰੀਬਾਂ ਦੇ ਨਾਲ ਪੰਗਾ ਕਦੀ ਮਨੋਰੀਟੀਆਂ ਨੂੰ ਲੜਾਉਂਦਾ ਕੰਮ ਬਈ ਚੰਗਾ ਹੁੰਦਾ ਜੇ ਮੈਂ ਉਹਦੀ ਤਾਰੀਫ ਕਰਦਾ ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ ਜੇ ਕਹਿੰਦਾ ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ ਮਰਰੇਗਾ ਦੇ ਵਿੱਚ ਅਸੀਂ ਡਬਲ ਕਰ ਦਿੱਤੀ ਤੇ ਮੈਂ ਕਹਾਂ ਕਿ ਭਾਈ ਚੰਗਾ ਕੰਮ ਕੀਤਾ ਤੁਸੀਂ ਤੁਸੀਂ ਦੂਸਰੇ ਪਾਸੇ ਇਹਦੇ ਬਜਟ ਨੂੰ ਘਟਾਤਾ ਇਹਦੀ ਰੇਸ਼ਿਓ ਨੂੰ ਘਟਾਤਾ ਤੇ ਫਿਰ ਭਾਈ ਕੰਮ ਕਿੱਦਾਂ ਚੱਲਣਾ ਇਸ ਲਈ ਮੈਂ ਤੁਹਾਡੇ ਸਾਹਮਣੇ ਆਪਣੇ ਸਾਰੇ ਕਾਂਗਰਸ ਦੇ ਸੀਨੀਅਰ ਸਾਥੀਆਂ ਦੇ ਨਾਲ ਅੱਜ ਮੈਂ ਇੱਥੇ ਆਇਆ ਹਾਂ ਔਰ ਕਾਂਗਰਸ ਪਾਰਟੀ ਸਾਰੇ ਪੰਜਾਬ ਦੇ ਵਿੱਚ ਇਹ ਪ੍ਰੈਸ ਕਾਨਫਰੰਸਾਂ ਕਰ ਰਹੀ ਹੈ ਲੋਕਾਂ ਨੂੰ ਜਾਗਰੂਤ ਕਰ ਰਹੀ ਹੈ ਔਰ ਅਸੀਂ ਇਸ ਦੇ ਵਾਸਤੇ ਵੱਡੇ ਅੰਦੋਲਨ ਦੀ ਔਰ ਅੱਗੇ ਵਧ ਰਹੇ ਹਾਂ ਸਾਡੀ ਕੋਸ਼ਿਸ਼ ਇਸ ਗੱਲ ਦੀ ਹੈ ਕਿ ਇਹ ਕਾਨੂੰਨ ਨੂੰ ਫੌਰੀ ਤੌਰ ਦੇ ਉੱਪਰ ਇਹ ਸਰਕਾਰ ਆਪਣੇ ਫੈਸਲੇ ਨੂੰ ਵਾਪਸ ਲੇ ਜਲਦਬਾਜੀ ਵਿੱਚ ਕੀਤਾ ਹੋਇਆ ਫੈਸਲਾ ਹੈ ਦੂਸਰੀ ਗੱਲ ਮੈਂ ਕਹਿਣਾ ਚਾਹਾਂ ਬਈ ਜਿੰਨੀਆਂ ਵੀ ਉਹ ਪਲਬਦੀਆਂ ਇਹ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦਿੱਤੀ ਅਸੀਂ ਬਈ ਆਰਟੀਆਈ ਉਹ ਕਿਸ ਨੇ ਦਿੱਤਾ ਕਾਂਗਰਸ ਸਰਕਾਰ ਨੇ ਖਾਧੇ ਪਦਾਰਤ ਖਾਣੇ ਦਾ ਅਧਿਕਾਰ 80 ਕਰੋੜ ਲੋਕਾਂ ਨੂੰ ਖਾਣੇ ਦਾ ਅਧਿਕਾਰ ਜਿਹੜੇ ਗਰੀਬਾਂ ਨੂੰ ਕਣਕ ਮਿਲਦੀ ਹੈ ਉਹ ਅਧਿਕਾਰ ਕਹਨੇ ਦਿੱਤਾ ਕਾਂਗਰਸ ਪਾਰਟੀ ਨੇ ਬਈ ਜਿਹੜਾ ਮੈਡੀਕਲ ਕਾਰਡ ਤੁਹਾਡੇ ਬੰਦੇ ਹੈ ਜਿਹੜੇ ਗਰੀਬਾਂ ਵਾਸਤੇ ਇਲਾਜ ਦੀ ਮੁਫਤ ਸਹੂਲਤ ਇਹ ਕਿੰਨੇ ਦਿੱਤੀ ਕਾਂਗਰਸ ਪਾਰਟੀ ਨੇ এডਿਕੇਸ਼ਨ ਦਾ ਅਧਿਕਾਰ ਕਿੰਨੇ ਦਿੱਤਾ ਕਾਂਗਰਸ ਪਾਰਟੀ ਨੇ ਭਈ ਤੁਹਾਡੇ ਲੈਂਡ ਇਕੁਇਸ਼ਨ ਐਕਟ ਕੌਣ ਲੈ ਕੇ ਆਇਆ ਕਾਂਗਰਸ ਪਾਰਟੀ ਤੁਹਾਡਾ ਆਧਾਰ ਕਾਰਡ ਕਿੰਨੇ ਬਣਾਇਆ ਕਾਂਗਰਸ ਪਾਰਟੀ ਨੇ ਵੀ ਇਹਨਾਂ ਨੇ ਤੇ ਸਿਰਫ ਉਹਨਾਂ ਦੇ ਨਾਵਾਂ ਨੂੰ ਬਦਲਿਆ ਹੈ ਜਿਸ ਨੂੰ ਕਹਿੰਦੇ ਨਾ ਕਿ ਗੱਲੀ ਬੋਤੀ ਮੈਂ ਵੱਡੀ ਤੇ ਕਰਤੂਤੀ ਮੇਰੀ ਜਠਾਣੀ ਬਈ ਜਿਹੜੇ ਕਰਤੂਤ ਸੀ ਕਮਾਂਦ ਕਰਨ ਦੀ ਉਹ ਤੇ ਸੀ ਡਾਕਟਰ ਮਨਮੋਹਨ ਸਿੰਘ ਚ ਤੇ ਬਈ ਨਕਲੀ ਬੰਦਾ ਜਿਹੜਾ ਆਪਣੀਆਂ ਮੋਹਰਾਂ ਲਾ ਕੇ ਇਹ ਨਾਵਾਂ ਨੂੰ ਚੇਂਜ ਕਰਕੇ ਆਪਣੇ ਨਾਂ ਤੇ ਕਰ ਰਿਹਾ ਜਿਸ ਨੂੰ ਕਹਿੰਦੇ ਹੈ ਕਿਆ ਬਲੀਏ ਐਸੇ ਲੋਗੋਂ ਸੇ ਜਿੰਨਕੀ ਫਿਤਰਤ ਛੁਪੀ ਰਹੇ ਨਕਲੀ ਚਿਹਰਾ ਸਾਹਮਣੇ ਆਏ ਅਸਲੀ ਸੂਰਤ ਛੁਪੀ ਰਹੇ ਇਹ ਜਿਹੜਾ ਮਨਮੋਹਨ ਸਿੰਘ ਦਾ ਅਸਲੀ ਚਿਹਰਾ ਹੈ ਉਹਨੂੰ ਛੁਪਾਉਣਾ ਚਾਹੁੰਦੇ ਆ ਤੇ ਮੋਦੀ ਦੇ ਨਕਲੀ ਚਿਹਰੇ ਨੂੰ ਅੱਗੇ ਲੈ ਕੇ ਆਣਾ ਚਾਹੁੰਦੇ ਆ ਅਸੀਂ ਦੇਸ਼ ਦੇ ਲੋਕਾਂ ਨੂੰ ਜਾਗਰੂਤ ਕਰ ਰਹੇ ਆ ਦੇਸ਼ ਦੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਕਿ ਲੋਕ ਸਮਝਣ ਦੀ ਕੋਸ਼ਿਸ਼ ਕਰੋ ਕਰ ਲੋ ਕੋਈ ਹੈ 2027 ਸਰਕਾਰ ਬਣਾ ਰਹੇ ਤੁਸੀਂ ਕਹਿੰਦੇ ਵੀ ਇਹ ਨਕਲੀ ਨਕਲਾਂ ਕਰ ਰਹੇ ਆ ਲੈ ਕਹਿੰਦੇ ਲੱਕ ਤੇ ਵੱਜੀ ਡਾਂਗ ਇਹ ਪੱਟੀ ਗੋਡੇ ਤੇ 12 ਕੋ ਦਰਿਆ ਤੇ ਸੁੱਤਨ ਮੋਡੇ ਤੇ ਜਿੰਨੂੰ ਕੋਈ ਵੋਟ ਨਹੀਂ ਪਾਉਣ ਲਈ ਤਿਆਰ ਤੇ ਉਹਨੂੰ ਕਹਿੰਦੇ ਆਏ ਇਹਨੇ ਸਰਕਾਰ ਬਣਾ ਲੈਣੀ ਆ ਆ ਕਈ ਬੰਦੇ ਜਾਂਦੇ ਨਾ ਘੋੜਿਆਂ ਦੇ ਉੱਪਰ ਤੇ ਕਿਸੇ ਨੇ ਪੁੱਛਿਆ ਵੀ ਇਹ ਫੌਜਾਂ ਕਿੱਥੇ ਜਾ ਰਹੀਆਂ ਤੇ ਪਿੱਛੇ ਖੋਤੇ ਤੇ ਚੜਿਆ ਬੰਦਾ ਆ ਰਿਹਾ ਸੀ ਤੇ ਕਹਿੰਦਾ ਫੌਜਾਂ ਦਿੱਲੀ ਜਾ ਰਹੀਆਂ ਲੈ ਭਈ ਘੋੜੇ ਤੇ ਚੜਿਆ ਨੇ ਜਾਣਾ ਕਿ ਖੋਤੇ ਤੇ ਚੜੇ ਨੇ ਜਾਣਾ ਹੀ ਇਸ ਲਈ ਮੈਂ ਤੁਹਾਨੂੰ ਕਹਾਂ ਬੀਜੇਪੀ ਦਾ ਕੋਈ ਕੰਮ ਨਹੀਂ ਇੱਥੇ ਭਾਈ ਸਰਕੀਰਾਂ ਦਾ ਕਾਲੀ ਭਾਜ ਭਾ ਗੱਠ ਜੋੜਦੀ ਗੱਲਾਂ ਕਰ ਰਹੇ ਕੋਈ ਗੱਠ ਜੋੜ ਬਣ ਜੇ ਜੀ ਮੈਂ ਤੁਹਾਨੂੰ ਗੱਲ ਕਵਾਂ ਕੋਈ ਗੱਠ ਜੋੜ ਬਣ ਜੇ ਇਹ ਕਾਂਗਰਸ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ ਔਰ ਕੋਈ ਨਹੀਂ ਹੈ ਟੱਕਰ ਮੇ ਪੜੋ ਮਤ ਕਿਸੇ ਚੱਕਰ ਮੇ ਇਹ ਜੋ ਮਰਜੀ ਕਰ ਲੈਣ ਭਾਈ ਸਾਹਿਬ ਮੈਂ ਤੁਹਾਨੂੰ ਕਹਾਂ ਲੋਕੇ ਧੋਖੇ ਖਾ ਚੁੱਕੇ ਆਮ ਆਦਮੀ ਪਾਰਟੀ ਨੂੰ ਦੇਖ ਚੁੱਕੇ ਆਕਾਲੀ ਭਾਜਪੀ ਨੂੰ ਪਹਿਲੇ ਕਿੰਨੀ ਵਾਰੀ ਦੇਖ ਚੁੱਕੇ ਹੈ ਵੀ ਜੇ ਚੰਗੇ ਦਿਨ ਆਏ ਹਨਾ ਉਹ ਕਾਂਗਰਸ ਪਾਰਟੀ ਦੇ ਟਾਈਮ ਤੇ ਉੱਪਰ ਆਇਆ ਇਹ ਚੰਗੀ ਡਿਵੈਲਪਮੈਂਟ ਹੋਈ ਹੈ ਕਾਂਗਰਸ ਪਾਰਟੀ ਦੇ ਟਾਈਮ ਦੇ ਉੱਪਰ ਹੀ ਹੋਈ ਹੈ ਅੱਜ ਤੁਹਾਡੇ ਆ ਗਰੀਬਾਂ ਦੇ ਆ ਜਿਹੜੇ 2-2 ਸਾਲ ਦੇ 5-5 ਸਾਲ ਦੇ ਬਿਜਲੀ ਦੇ ਬਿੱਲ ਸੀ ਨਾ ਜਿਹੜੇ ਸਰਦਾਰ ਚੰਨਜੀਤ ਸਿੰਘ ਚੰਨੀ ਨੇ ਲਕੀਰ ਮਾਰ ਦਿੱਤੀ ਕਿ ਸਾਰੇ ਮਾਫ ਜਿੰਨੇ ਟਿਊਬਲਾਂ ਦੇ ਬਿੱਲ ਸੀ ਵੀ ਕਿੰਨੇ-ਕਿੰਨੇ ਟਿਊਬਲਾਂ ਦੇ ਬਿੱਲ ਸੀ ਲੋਕਾਂ ਦੇ ਉਹਨੇ ਕਿਹਾ ਸਾਰੇ ਪੁਰਾਣੇ ਮਾਫ ਵੀ ਪਾਣੀ ਦੀ ਟੈਂਕੀਆਂ ਦੇ ਇਹ ਜਿੰਨੇ ਵੀ ਕੰਮ ਸੀਗੇ ਬੀ ਕਾਂਗਰਸ ਪਾਰਟੀ ਨਹੀਂ ਕੀਤੀ ਹੈ ਔਰ ਮੈਂ ਤੁਹਾਨੂੰ ਇਸ ਲਈ ਕਹਿ ਰਿਹਾ ਕਿ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੀ ਨੂੰ ਪਛਾਨੋ ਅਸਲੀ ਹਮਦਰਦ ਨੂੰ ਪਛਾਨੋ ਅਸਲੀ ਹਮਦਰਦ ਤੁਹਾਡਾ ਕਾਂਗਰਸ ਪਾਰਟੀ ਹੈ ਡਾ ਸਾਹਿਬ ਕੀ ਕਹਿੰਦਾ ਅਮਰਿੰਦਰ ਸਿੰਘ ਕੰਮਸ ਵਾਪਸ ਆ ਰਹੇ ਨੇ ਦੇਖੋ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਕੌਣ ਵਾਪਸ ਆ ਰਿਹਾ ਹੈ ਕੌਣ ਜਾ ਰਿਹਾ ਹੈ ਇਹਦੇ ਬਾਰੇ ਮੈਂ ਨਹੀਂ ਚਰਚਾ ਕਰਨਾ ਚਾਹੁੰਦਾ ਲੇਕਿਨ ਮੈਂ ਸਮਝਦਾ ਕਿ ਕੈਪਟਨ ਸਾਹਿਬ ਦਾ ਸ਼ਾਇਦ ਉੱਥੇ ਹੁਣ ਜਿਹੜਾ ਆ ਉਹ ਦਮ ਘੁੱਟਣ ਲੱਗ ਗਿਆ ਕੈਪਟਨ ਸਾਹਿਬ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਮਾਨ ਸਤਕਾਰ ਤੇ ਇੱਜ਼ਤ ਤੇ ਸ਼ੋਹਰਤ ਜੋ ਕਾਂਗਰਸ ਪਾਰਟੀ ਦੇ ਵਿੱਚ ਮਿਲੀ ਸੀ ਸ਼ਾਇਦ ਉਹਨਾਂ ਨੂੰ ਨਹੀਂ ਮਿਲ ਰਹੀ ਔਰ ਉਹ ਆਣਾ ਚਾਹੁੰਦੇ ਐ ਜੀ ਸਦਕੇ ਆਂ ਜੀ ਕਾਂਗਰਸ ਪਾਰਟੀ ਨੇ ਕਹੇ ਨੇ ਉਹਨੂੰ ਆਬਜੈਕਸ਼ਨ ਨਹੀਂ ਕੀਤਾ ਔਰ ਅਗਰ ਉਹ ਆਂਦੇ ਐ ਤੇ ਉਹਨਾਂ ਦਾ ਸਵਾਗਤ ਹੈ ਵਾਹ ਅੱਜ ਉਹ ਜਿਮਨੀ ਚੋਣਾਂ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ ਹਲਕੇ ਵਿੱਚ ਤੀਸਰੇ ਨੰਬਰ ਤੇ ਰਹੀ ਹੈ ਹਾਈ ਕਮਾਂਡ ਨੇ ਕਾਫੀ ਜ਼ੋਰ ਲਾਇਆ ਜਿਹਨਾਂ ਦੀ ਤੁਸੀਂ ਵੀ ਆ ਕੇ ਪ੍ਰਚਾਰ ਕਰਦੇ ਰਹੇ ਕੀ ਕਾਰਨ ਹੈ ਜੀ ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹਾਂ ਜੀ ਇਹ ਸਰਕਾਰਾਂ ਦਾ ਜ਼ੋਰ ਤੇ ਸਰਕਾਰਾਂ ਦੇ ਧੱਕੇ ਦੀ ਕਹਾਣੀ ਹੈਗੀ ਹੈ ਇਹ ਇਲੈਕਸ਼ਨ ਪੁਲਿਸ ਤਸ਼ੱਦਦ ਦਾ ਇਲੈਕਸ਼ਨ ਸੀਗਾ ਇਹ ਲਾਲਚ ਦਾ ਇਲੈਕਸ਼ਨ ਸੀਗਾ ਇਹ ਇਲੈਕਸ਼ਨ ਸਰਕਾਰ ਨੇ ਲੜਿਆ ਹੈ ਪੁਲਿਸ ਨੇ ਲੜਿਆ ਹੈ ਉਹ ਰਿਲੇਕਸ਼ਨ ਲੋਕਾਂ ਨੇ ਨਹੀਂ ਲੋਕਾਂ ਦੇ ਉੱਪਰ ਝੂਠੇ ਪਰਚੇ ਰੋਜ਼ ਦਿਹਾੜੀਆਂ ਧਮਕੀਆਂ ਰੋਜ਼ ਦਿਹਾੜੀ ਗੈਂਗਸਟਰ ਦੇ ਕੋਲੋਂ ਫੋਨ ਕਰਵਾਣੇ ਇਹ ਆਮ ਆਦਮੀ ਪਾਰਟੀ ਦਾ ਤੇ ਕਾਲੀ ਦਾ ਦਾ ਉਮੀਦਵਾਰ ਜਿਹੜਾ ਸੀ ਉਹਨਾਂ ਦਾ ਨੈਕਸਸ ਸੀ ਆਪੋ ਚ ਇਕੱਠੇ ਸੀ ਯਾਦ ਰੱਖਣਾ ਸਰ ਜੀ ਲਗਾ ਦਾ ਕਡੂਰ ਸਾਹਿਬ ਦੀ ਜਿਹੜੀ ਇਲੈਕਸ਼ਨ ਆ ਪੂਰੀ ਜਿੰਨੀ ਤੋਂ ਹੋ ਸਰ ਜੀ ਹੈ ਜਿਸ ਤਰ੍ਹਾਂ ਬਈ ਕਡੂਰ ਸਾਹਿਬ ਦੀ ਇਲੈਕਸ਼ਨ ਆ ਰਹੀ ਹੈ ਆ ਖੰਡੂਰ ਸਾਹਿਬ ਦੇ ਆ ਮੈਂ ਤੁਹਾਨੂੰ ਗੱਲ ਕਮਾ ਆਉਣ ਵਾਲੇ ਐਮ ਐਲ ਏ ਆ ਸਿੱਕੀ ਸਾਹਿਬ ਸਾਹਮਣੇ ਬੈਠੇ ਬਿਲਕੁਲ ਇਹ ਮਾਰਚਲ ਨੇ ਇਹ ਮਾਰਚਲ ਨੇ ਜਿਤਨੇ ਆ ਦੇਖਿਆ ਨਹੀਂ ਹੁਣ ਤੁਸੀਂ ਬਲਾਦਸ਼ਮਤੀ ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਮਾਰਕਾ ਮਾਰਿਆ ਕਿ ਨਹੀਂ ਇਹ ਲੋਕ ਲੋਕ ਇੱਜ਼ਤ ਕਰਦੇ ਆ ਇਨਸਾਨ ਦੀ ਡਾਟ ਸਰ ਭਾਜੀ ਕਾਂਗਰਸੀ ਕੁਝ ਕਹਿ ਰਿਹਾ ਵੀ ਜੇ ਰਾਜਾ ਵੜੇਗਦੇ ਜਿਹੜਾ ਬਿਆਨ ਸੀ ਉਹਦੇ ਕਰਕੇ ਕਾਂਗਰਸ ਪਾਰਟੀ ਜਿਹੜੀ ਇੱਥੇ ਬੁੜੀ ਤਰ੍ਹਾਂ ਹਾਰੀ ਹੈ ਵੀ ਮੈਂ ਗੱਲ ਕਹਾਂ ਕਈ ਕਾਰਨ ਹੋ ਸਕਦੇ ਆ ਮੈਂ ਕਹਾਂ ਉਹਦੇ ਵਿੱਚ ਸ਼ਾਇਦ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਔਰ ਉਹਨਾਂ ਨੇ ਰਾਜਾ ਵਡੰਗ ਜੀ ਨੇ ਇਸ ਗੱਲ ਵਾਸਤੇ ਵੀ ਸਫਾਈ ਵੀ ਦੇ ਦਿੱਤੀ ਕਿ ਉਹਨਾਂ ਦੇ ਮਨ ਦੇ ਅੰਦਰ ਕੋਈ ਵਿਰੋਧ ਦਾ ਬਾਸ ਨਹੀਂ ਸੀ ਔਰ ਉਹਨਾਂ ਦੇ ਕੋਲੋਂ ਕਿਸ ਤਰੀਕੇ ਨਾਲ ਕਿਹਾ ਗਿਆ ਉਹਨਾਂ ਨੇ ਇਸ ਗੱਲ ਦੀ ਮਾਫੀ ਵੀ ਮੰਗੀ ਇਸ ਲਈ ਜਦੋਂ ਕਿਸੇ ਚੀਜ਼ ਦੀ ਕੋਈ ਆਦਮੀ ਮਾਫੀ ਮੰਗ ਲੇ ਉਹਦੇ ਬਾਅਦ ਮੈਂ ਸਮਝ ਇਹਨਾਂ ਦੀ ਚਰਚਾ ਨਹੀਂ ਰਹਿੰਦੀ ਪਰ ਗੱਲ ਤੇ ਹੋਰ ਹੈ ਦਿਨਾ ਵੀ ਕਹਿੰਦੇ ਆਪ ਪਛਤਾਇਆ ਕੀ ਹੋ ਜਦ ਚਿੜੀਆ ਚੂਜ ਜਾ ਖੇਤ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਭਈ ਮੈਂ ਤੁਹਾਨੂੰ ਇਹ ਗਿਆ ਭਈ ਜਦੋਂ ਇਨਸਾਨ ਆਪਣੀ ਗਲਤੀ ਨੂੰ ਮੰਨ ਲਵੇ ਤੇ ਉਹਦੇ ਬਾਅਦ ਚਰਚਾ ਨਹੀਂ ਰਹਿੰਦੀ ਪਰ ਕੀ ਲੱਗਦਾ ਹੈ ਜੀ ਗਲਤੀ ਦੁਬਾਰਾ ਹੋਈ ਕਿ ਹੋਈ ਮੈਂ ਤੁਹਾਨੂੰ ਇਹ ਕਹਿ ਕਿ ਕੋਈ ਵੀ ਗਲਤੀ ਅਜਿਹੀ ਨਹੀਂ ਕਰੇਗਾ ਸਰ ਇਹ ਟਿਕਟਾਂ ਦੀ ਗੱਲ ਚੱਲਦੀ ਹੈ ਜੀ ਟਿਕਟਾਂ ਮੁਰਝੀਆਂ ਹਨ ਹੱਥ ਸੌ ਦੀ ਪਾਰਟੀ ਵਿੱਚ ਮੈਡਮ ਨੇ ਵਿਅਦਕ ਕੋਲ ਕਹਿ ਰਹੀ ਹੈ ਯਾਰ ਦੇਖੋ ਆਹ ਸ਼ਖਸ ਤੁਹਾਡੇ ਸਾਹਮਣੇ ਜਿਹੜਾ ਬੈਠਾ ਹੈ ਨਾ ਮੈਂ ਇੱਕ ਮਜ਼ਦੂਰ ਦਾ ਬੇਟਾ ਜਦੀ ਮਾਂ ਸਿਰ ਤੇ ਟੋਕਰੀ ਢੋਂਦੀ ਮੈਂ ਕੋਈ ਪੈਸੇ ਦੇ ਕੇ ਟਿਕਟ ਲਈ ਪੰਜਵਾਰੀ ਭਾਈ ਸਾਹਿਬ ਮੈਂ ਲੈਕਚਰ ਲੜ ਚੁੱਕਾ ਹੈ ਦੇਸ਼ ਦੀ ਸਭ ਤੋਂ ਵੱਡੀ ਕੁਰਸੀ ਹੁੰਦੀ ਹੈ ਦਲਿਤਾਂ ਦੀ ਨੈਸ਼ਨਲ ਕਮਿਸ਼ਨ ਸ਼ਡਿਊਲ ਕਾਸਟ ਮੈਨੂੰ ਤੇ ਉੱਥੇ ਵੀ ਦੋ ਵਾਰੀ ਕਾਂਗਰਸ ਪਾਰਟੀ ਨੇ ਬਿਠਾਇਆ ਮੇਰੇ ਕੋ ਕਿਹੜਾ ਪੈਸਾ ਮੰਗਿਆ ਕਿਸ ਨੇ ਇਹ ਬਿਲਕੁਲ ਇਹ ਝੂਠ ਆ ਕਾਂਗਰਸ ਪਾਰਟੀ ਦੇ ਅੰਦਰ ਇਹ ਇੱਜ਼ਤ ਹੁੰਦੀ ਹੈ ਸਨਮਾਨ ਹੁੰਦਾ ਹੈ ਕਾਂਗਰਸ ਪਾਰਟੀ ਦੇ ਵਿੱਚ ਕਰਾਪਸ਼ਨ ਦੇ ਨਾਂ ਦੀ ਕੋਈ ਚੀਜ਼ ਨਹੀਂ ਕਾਂਗਰਸ ਪਾਰਟੀ ਦੇ ਅੰਦਰ ਟਿਕਟਾਂ ਨਹੀਂ ਵਿਕਦੇ ਸੰਕੇਤ ਹੈ ਕਿ ਬੀਜੇਪੀ ਤੇ ਜਾਰੀ ਮੈਡਮ ਨਵਜੋਤ ਕੋਰ ਤਾਈਂ ਬਿਆਨ ਆ ਰਹੇ ਨੇ ਮੈਂ ਨਹੀਂ ਕਹਿੰਦਾ ਜੀ ਗੱਲ ਹੈ ਨਵਜੋਤ ਕੋਰ ਸਿੱਧੂ ਹੋਰੀ ਆਪਣਾ ਜਵਾਬ ਖੁਦ ਉਹ ਦੇਣਗੇ ਇਹਦਾ ਮੈਂ ਕੋਈ ਜਵਾਬ ਦੇਣਾ ਨਹੀਂ ਚਾਹੁੰਦਾ